ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਧੰਨ ਵਾਹਿਗੁਰੂ। ਜਿਨਾ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮਨ। ਤਨ ਸੇ ਸੇਈ ਨਾਨਕ ਪੂਰਨ ਸੋਈ ਸੰਤ। ਆਓ ਜੀ ਜਿੰਨੀਆਂ ਵੀ ਸੰਗਤਾਂ ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ ਮਹਾਰਾਜ ਤਿੰਨਾਂ ਦੀ ਮਿੱਠੀ ਅਤੇ ਨਿੱਘੀ ਯਾਦ ਵਿੱਚ ਜੁੜੇ ਬੈਠੇ ਆ, ਪ੍ਰੇਮ ਸਹਿਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਾਈਏ ਜੀ। ਜਿੰਨੀਆਂ ਵੀ ਸੰਗਤਾਂ ਪਹੁੰਚੇ ਹੋ, ਗੱਜ ਵੱਜ ਕੇ ਨਾਲ ਬੋਲ ਕੇ ਹਾਜ਼ਰੀਆਂ ਲਾ ਕੇ ਮਹਾਂਪੁਰਖਾਂ ਦੀਆਂ ਸਤਿਗੁਰਾਂ ਦੀਆਂ ਖੁਸ਼ੀਆਂ ਹਾਸਲ ਕਰੀਏ। ਸਾਰੀ ਸੰਗਤ ਗੱਜ ਵੱਜ ਕੇ ਭਾਈ ਨਾਲ ਧਾਰਨਾ ਦੇ ਬੋਲ ਕੇ ਬਾਬਾ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਹਾਸਲ ਕਰੀਏ ਜੀ। ਜਿੰਦੇ ਸੰਤ ਵਿਚੋਲੇ ਪਾਲੇ, ਰੱਬ ਨਾਲ ਮੇਲ ਦੇਣਗੇ। ਜਿੰਦੇ ਸੰਤ ਵਿਚੋਲੇ ਪਾਲੇ, ਰੱਬ ਨਾਲ ਮੇਲ ਦੇਣਗੇ। ਜਿੰਦੇ
ਸੰਤ ਵਿਚੋਲੇ ਪਾਲੇ, ਰੱਬ ਨਾਲ ਮੇਲ ਦੇਣਗੇ। ਜਿੰਦੇ ਸੰਤ ਵਿਚੋਲੇ ਪਾਲੇ, ਰੱਬ ਨਾਲ ਮੇਲ ਦੇਣਗੇ।
ਸੰਤ ਵਿਚੋਲੇ ਪਾਲੇ, ਰੱਬ ਨਾਲ ਮੇਲ ਦੇਣਗੇ। ਜਿੰਦੇ ਸੰਤ ਵਿਚੋਲੇ ਪਾਲੇ, ਰੱਬ ਨਾਲ ਮੇਲ ਦੇਣਗੇ।
ਜਿੰਦੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਜਿੰਦੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਜਿੰਦੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਜਿੰਦੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੱਬ ਨਾਲ ਜੀ ਮੇਲ ਦੇਣਗੇ। ਹਾਂ, ਰੱਬ ਨਾਲ ਜੀ ਮੇਲ ਦੇਣਗੇ। ਹੋ ਜੀ ਰੱਬ ਨਾਲ ਜੀ
ਮੇਲ ਦੇਣਗੇ।
ਰੱਬ
ਨਾਲ ਜੀ ਮੇਲ ਦੇਣਗੇ।
ਰੱਬ ਨਾਲ ਜੀ ਮੇਲ ਦੇਣਗੇ। ਰੱਬ ਨਾਲ ਜੀ ਮੇਲ ਦੇਣਗੇ।
ਸੰਤ ਵਿਚੋਲੇ ਪਾ ਲੈ, ਜਿੰਦੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਜਿੰਦੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਜਿੰਦੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਜਿੰਦੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਸੰਤ ਵਿਚੋਲੇ ਪਾ ਲੈ,
ਰੱਬ ਨਾਲ ਮੇਲ ਦੇਣਗੇ।
ਪਿਆਰੇ ਜੀ, ਐਸਾ ਕੋਈ ਸਾਧੂ ਮਿਲ ਜੇ। ਪਿਆਰੇ ਜੀ, ਐਸਾ ਕੋਈ ਪਿਆਰਾ ਮਿਲ ਜੇ।
ਪਿਆਰੇ ਜੀ, ਐਸਾ ਕੋਈ ਸਾਧੂ ਮਿਲ ਜੇ। ਪਿਆਰੇ ਜੀ, ਐਸਾ ਕੋਈ ਪਿਆਰਾ ਮਿਲ ਜੇ।
ਪਿਆਰੇ ਜੀ, ਐਸਾ ਕੋਈ ਸਾਧੂ ਮਿਲ ਜੇ। ਪਿਆਰੇ ਜੀ, ਐਸਾ ਕੋਈ ਸਾਧੂ ਮਿਲ ਜੇ।
ਝੋਲੀ ਅੱਡ ਕੇ ਮੈਂ ਬੰਦਗੀ ਮੰਗ ਲਾਂ ਜੀ, ਐਸਾ ਕੋਈ ਪਿਆਰਾ ਮਿਲ ਜੇ। ਝੋਲੀ ਅੱਡ ਕੇ ਮੈਂ ਬੰਦਗੀ ਮੰਗ ਲਾਂ, ਐਸਾ ਕੋਈ ਪਿਆਰਾ ਮਿਲ ਜੇ।
ਝੋਲੀ ਅੱਡ ਕੇ ਮੈਂ ਬੰਦਗੀ ਮੰਗ ਲਾਂ, ਐਸਾ ਕੋਈ ਮਿਲ ਜੇ। ਝੋਲੀ ਅੱਡ ਕੇ ਮੈਂ ਬੰਦਗੀ ਮੰਗ ਲਾਂ, ਐਸਾ ਕੋਈ ਸਾਧੂ ਮਿਲ ਜੇ।
ਝੋਲੀ ਅੱਡ ਕੇ ਮੈਂ ਬੰਦਗੀ ਮੰਗਦਾ, ਐਸਾ ਕੋਈ ਸਾਧੂ ਮਿਲ ਜੇ। ਝੋਲੀ ਅੱਡ ਕੇ ਮੈਂ ਬੰਦਗੀ ਮੰਗਦਾ, ਐਸਾ ਕੋਈ ਪਿਆਰਾ ਮਿਲ ਜੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ
ਬੋਲੇ।
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ। ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ। ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ। ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ
ਜਿਨ੍ਹਾਂ ਸਾਸ ਗਰਾਸ ਨਾ ਬਿਸਰੈ ਹਰ ਨਾਮਾ ਮਨ ਮੰਤ। ਜੀ ਧਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ।
ਆਓ ਜੀ, ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੇ ਦਰਬਾਰ ਵਿੱਚ ਜੁੜੇ ਹੋ ਭਾਈ, ਇੱਕੋ ਵਾਰੀ ਕਹਿਣ ਤੇ ਬੁਲੰਦ ਆਵਾਜ਼ ਵਿੱਚ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਆਓ ਜੀ, ਮਹਾਂਪੁਰਖਾਂ ਦੀ ਮਿੱਠੀ ਅਤੇ ਨਿੱਘੀ ਯਾਦ ਨੂੰ ਮਨਾਉਂਦੇ ਹੋਏ ਆਪਾਂ ਸਾਰੇ ਜਾਣੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕੇ ਮਹਾਂਪੁਰਖਾਂ ਪਾਸੋਂ ਗੁਰਬਾਣੀ ਕੀਰਤਨ ਕਥਾ ਵਿਚਾਰਾ ਲੰਮੇ ਸਮੇਂ ਤੋਂ ਸਰਵਣ ਕਰ ਰਹੇ ਹੋ। ਸੋ ਜਿੱਥੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ ਤਿੰਨਾਂ ਦੀ ਮਿੱਠੀ ਅਤੇ ਨਿੱਘੀ ਯਾਦ ਨੂੰ ਸਾਡੇ ਬਹੁਤ ਹੀ ਪਿਆਰ ਵਾਲੇ ਮਹਾਂਪੁਰਖ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਮਹਾਂਪੁਰਖਾਂ ਦੇ ਨਾਲ ਬਾਬਾ ਲਖਵੀਰ ਸਿੰਘ ਜੀ, ਭੈਣੀ ਜੀ, ਨਾਨਕਸਰ ਠਾਠ ਬੜੈਚ ਵਾਲੇ ਮਹਾਂਪੁਰਖਾਂ ਦੇ ਨਾਲ ਅਥਾਹ ਪ੍ਰੇਮ ਹੈ, ਉਸੇ ਪ੍ਰੇਮ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਨਾਨਕਸਰ ਠਾਠ ਬੜੈਚ ਵੱਲੋਂ ਹਾਜ਼ਰੀ ਭਰਨ ਦਾ ਜੋ ਸਮਾਂ ਮਿਲਿਆ, ਸੋ ਆਓ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲਣ ਦਾ ਯਤਨ ਕਰਨਾ ਹੈ। ਬਾਬਾ ਜੀ ਦਾ ਇੱਕੋ ਇੱਕ ਬਚਨ ਆਪ ਜੀ ਦੇ ਨਾਲ ਸਾਂਝਾ ਕਰਕੇ ਦਾਸ ਨੇ ਖਿਮਾ ਦਾ ਜਾਚਕ ਹੋਣਾ ਹੈ। ਸਾਧ ਸੰਗਤ ਜੀ, ਜਿੱਥੇ ਵੱਡੀਆਂ ਬਖਸ਼ਿਸ਼ਾਂ ਨੇ ਨਾਨਕਸਰ ਦੇ ਵਿੱਚ, ਬਾਬਾ ਨੰਦ ਸਿੰਘ ਮਹਾਰਾਜ ਦਾ ਬਚਨ ਹੈ, ਜਿੱਥੇ ਬਾਬਾ ਜੀ ਬਚਨ ਕਰਿਆ ਕਰਦੇ, ਭਾਈ ਜਿਹੜਾ ਬੰਦਾ ਨਾਨਕਸਰ ਦੇ ਵਿੱਚ ਲੰਗਰਾਂ ਦੇ ਵਿੱਚ ਸੇਵਾ ਕਰਦਾ ਹੈ ਨਾ, ਜਿਹੜਾ ਪ੍ਰਸ਼ਾਦਾ ਪਾਣੀ ਪਕਾ ਕੇ ਲੈ ਕੇ ਆਉਂਦਾ ਹੈ, ਸੇਵਾ ਕਰਦਾ, ਦਸਵੰਧ ਕੱਢਦਾ, ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦਾ, ਵੱਡੀ ਗੱਲ ਇਹ ਹੈ ਜਿਹੜੇ ਘਰੋਂ ਪ੍ਰਸ਼ਾਦਾ ਪਾਣੀ ਪਕਾ ਕੇ ਨਾਨਕਸਰ ਲੰਗਰਾਂ 'ਚ ਭੇਜਦੇ ਨੇ, ਬਾਬਾ ਜੀ ਦਾ ਵਚਨ ਹੈ ਭਾਈ ਜਿਹੜੇ ਇੱਥੇ ਭੇਜਦੇ ਨੇ ਉਹਨਾਂ ਨੂੰ ਭਾਈ ਹਸਪਤਾਲਾਂ ਦੇ ਵਿੱਚ, ਜੇਲ੍ਹਾਂ 'ਚ ਲੰਗਰ ਨਹੀਂ ਢੋਣੇ ਪੈਣਗੇ। ਇਹ ਵੱਡੀ ਗੱਲ ਹੈ। ਜਿਹੜੇ ਜਿਹੜੇ ਨਾਨਕਸਰ ਦੇ ਨਾਲ ਬਾਬਾ ਜੀ ਦੇ ਦਰ ਘਰ ਦੇ ਨਾਲ ਜੁੜੇ ਹੋਏ ਹੋ ਭਾਈ, ਚੰਗੇ ਕਰਮਾਂ ਵਾਲੇ ਹੋ, ਵੱਡੇ ਭਾਗਾਂ ਵਾਲੇ ਹੋ, ਬਾਬਾ ਜੀ ਦੇ ਦਰ ਘਰ ਦੀ ਮਹਿਮਾ ਬੜੀ ਵੱਡੀ ਹੈ। ਸੋ ਸਮਾਂ ਸੀਮਤ ਹੈ, ਆਓ ਅਖੀਰਲੀ ਧਾਰਨਾ ਪੜ੍ਹ ਕੇ ਦਾਸ ਖਿਮਾ ਦਾ ਜਾਚਕ ਹੈ। ਧੰਨਵਾਦੀ ਹਾਂ ਸਾਰੇ ਹੀ ਮਹਾਂਪੁਰਖਾਂ ਦਾ ਜਿਨ੍ਹਾਂ ਨੇ ਦਾਸਰਿਆਂ ਨੂੰ ਸਮਾਂ ਦੇ ਕੇ ਨਿਵਾਜਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਾਡੇ ਅਤੀ ਸਤਿਕਾਰਯੋਗ ਮਹਾਂਪੁਰਖ ਬਾਬਾ ਬਲਵੰਤ ਸਿੰਘ ਜੀ ਦਾ, ਜਿਨ੍ਹਾਂ ਨੇ ਦਾਸਰਿਆਂ ਨੂੰ ਸਮਾਂ ਦੇ ਕੇ ਨਿਵਾਜਿਆ। ਆਓ ਬਾਬਾ ਜੀ ਦੀ ਯਾਦ ਵਿੱਚ ਜਿੰਨੇ ਪ੍ਰੇਮ ਕਰਨ ਵਾਲੇ ਹੋ ਭਾਈ, ਬਾਬਾ ਸੁਰਜੀਤ ਸਿੰਘ ਜੀ ਨੂੰ ਜਿੰਨੇ ਮਹਾਂਪੁਰਖਾਂ ਨੂੰ ਪਿਆਰ ਕਰਦੇ ਹੋ, ਆਓ ਪ੍ਰੇਮ ਦੇ ਵਿੱਚ ਅਖੀਰਲੀ ਧਾਰਨਾ ਪੜ੍ਹੀਏ। ਗੱਜ ਵੱਜ ਕੇ ਨਾਲ ਬੋਲ ਕੇ ਭਾਈ ਸਾਰੇ ਜਾਣੇ ਗੂੰਜਾਂ ਪਾ ਦਿਓ। ਇੱਕੋ ਵਾਰੀ ਲਾਸਟ ਧਾਰਨਾ ਆਪਾਂ ਪੜ੍ਹਨੀ ਹੈ, ਫਿਰ ਸਮਾਪਤੀ ਹੈ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਜੀ ਮੈਂ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਜੀ ਮੈਂ ਲੱਗੀਆਂ ਰੌਣਕਾਂ ਵੇਖੀਆਂ ਜੀ, ਸਾਧੂ ਦੀ ਕਮਾਈ ਬੋਲਦੀ। ਜੀ ਮੈਂ
ਲੱਗੀਆਂ ਰੌਣਕਾਂ ਵੇਖੀਆਂ,
ਸਾਧੂ ਦੀ ਕਮਾਈ
ਬੋਲਦੀ।
ਓ ਜੀ ਮੈਂ ਲੱਗੀਆਂ
ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਜੀ ਮੈਂ ਲੱਗੀਆਂ ਰੌਣਕਾਂ ਵੇਖੀਆਂ,
ਸਾਧੂ ਦੀ ਕਮਾਈ ਬੋਲਦੀ।
ਪਿਆਰੇ ਜੀ ਸਾਧੂ ਦੀ ਕਮਾਈ ਬੋਲਦੀ, ਪਿਆਰਿਓ ਸਾਧੂ ਦੀ ਕਮਾਈ ਬੋਲਦੀ। ਪਿਆਰੇ ਜੀ
ਸਾਧੂ ਦੀ ਕਮਾਈ ਬੋਲਦੀ, ਪਿਆਰਿਓ ਸਾਧੂ ਦੀ ਕਮਾਈ ਬੋਲਦੀ।
ਪਿਆਰੇ ਜੀ
ਸਾਧੂ ਦੀ ਕਮਾਈ ਬੋਲਦੀ, ਪਿਆਰਿਓ ਸਾਧੂ ਦੀ ਕਮਾਈ ਬੋਲਦੀ।
ਜੀ ਮੈਂ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ
ਕਮਾਈ ਬੋਲਦੀ।
ਜੀ ਮੈਂ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ
ਕਮਾਈ ਬੋਲਦੀ।
ਲੱਗੀਆਂ ਰੌਣਕਾਂ ਵੇਖੀਆਂ,
ਸਾਧੂ ਦੀ ਕਮਾਈ ਬੋਲਦੀ।
ਓ ਜੀ ਮੈਂ ਲੱਗੀਆਂ ਰੌਣਕਾਂ ਵੇਖੀਆਂ,
ਸਾਧੂ ਦੀ ਕਮਾਈ ਬੋਲਦੀ।
ਲੱਗੀਆਂ ਰੌਣਕਾਂ ਜੀ ਸਾਧੂ ਦੀ ਕਮਾਈ, ਜੀ ਮੈਂ ਲੱਗੀਆਂ ਰੌਣਕਾਂ
ਵੇਖੀਆਂ,
ਸਾਧੂ ਦੀ ਕਮਾਈ ਬੋਲਦੀ।
ਜੀ ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਜੀ ਸੰਤ ਹਮਾਰੀ ਓਟ ਸਦਾਣੀ, ਸੰਤ ਹਮਾਰਾ ਗਹਿਣਾ।
ਸ਼ਰਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਸਤਿਕਾਰਯੋਗ ਭਾਈ ਰਵਿੰਦਰ ਸਿੰਘ ਜੀ, ਹਜ਼ੂਰੀ ਜੱਥਾ ਨਾਨਕਸਰ ਠਾਠ ਬੜੈਚ। ਆਪਣਾ ਚਿਮਟੇ ਵਾਲੇ ਬੇਨਤੀ। ਹੁਣ ਸਾਡੇ ਸਤਿਕਾਰਯੋਗ ਬਾਬਾ ਜਰਨੈਲ ਸਿੰਘ ਜੀ ਹਮੀਰਗੜ੍ਹ ਤੋਂ, ਬੈਠੇ ਰਹੋ ਆਪਣਾ ਸਾਜਾਂ ਬੈਠੋ। ਉਹ ਕਹਿੰਦੇ ਵੀ ਅਸੀਂ ਵੀ ਹੁਣ ਤਵਾ ਗਰਮ ਆ ਤੇ ਲਾ ਲਈਏ ਰੋਟੀਆਂ ਚਾਰ, ਕਿਉਂਕਿ ਉਹ ਵੀ ਆਪਣਾ ਚਿਮਟਿਆਂ ਨਾਲ ਕੀਰਤਨ ਕਰਦੇ ਆ।